ਹਉਮੈ ਵਿੱਚ ਜਗਤ ਮੂਆ ਮਰਿਆ ਪਿਆ, ਮੁਰਦਾ ਮਰਿਆ ਪਿਆ ਮਤਲਬ ਬਿਲਕੁਲ ਦੁੱਖਾਂ 'ਚ ਹੈ, ਕਲੇਸ਼ਾਂ 'ਚ ਜ਼ਿੰਦਗੀ ਜੀ ਰਿਹਾ, ਜ਼ਿੰਦਗੀ ਹੈ ਹੀ ਨਹੀਂ। ਮਰਦੋ ਮਰਦਾ ਜਾਏ, ਮਰ ਰਿਹਾ। ਹਉਮੈ ਦੇ ਕਾਰਨ ਇਹ ਸਾਰਾ ਜਗਤ ਮਰਿਆ ਪਿਆ ਹੈ। ਇਹ ਮੈਂ ਪੱਕੀ ਗੱਲ ਸਮਝ ਲਓ ਕਿ ਸੱਚੇ ਗਿਆਨ ਤੋਂ ਬਿਨਾਂ ਚੇਤਿਆ ਨਹੀਂ ਜਾ ਸਕਦਾ, ਸਮਝਿਆ ਨਹੀਂ ਜਾ ਸਕਦਾ ਕਿ ਜੀਵਨ ਕਿੱਦਾਂ ਗੁਜ਼ਾਰਨਾ ਹੈ ਤੇ ਆਨੰਦ ਦੀ ਪ੍ਰਾਪਤੀ ਕਿਸ ਤਰ੍ਹਾਂ ਹੋਏਗੀ।
ਮੈਂ ਦੋ ਮੇਰੇ ਸਵਾਲ ਸਮਝ ਲਓ।
ਜੀ।
ਆਪੇ ਰੂਪ ਦਿਖਾਲਦਾ ਦਾ ਕੀ ਮਤਲਬ ਹੋਇਆ, ਤੇ ਦੂਸਰਾ ਹਉਮੈ ਤੇ ਅਹੰਕਾਰ ਵਿੱਚ ਕੀ ਫਰਕ ਆ, ਉਹ ਵੀ ਪਲੀਜ਼ ਸਮਝਾ ਦਿਓ।
ਉਹਨਾਂ ਨੇ ਬੈਠ ਕੇ 25 ਮੈਂਬਰਸ ਦਾ ਬੈਠ ਕੇ ਲੋਕਾਂ ਦੇ ਮੋਬਾਈਲ ਲੈ ਕੇ, ਜਿਵੇਂ ਇੱਕ ਘਰ ਦੇ ਵਿੱਚ ਅੱਜ ਚਾਰ ਚਾਰ ਮੋਬਾਈਲ ਨੇ, ਸਾਰਿਆਂ ਤੋਂ ਸਬਸਕ੍ਰਿਪਸ਼ਨਸ ਕਰਵਾਈ ਹੈ। ਇਹਦੇ ਵਿੱਚ ਤੁਹਾਡੀ ਕੋਈ ਕਾਸਟ ਨਹੀਂ ਲੱਗਦੀ, ਸਿਰਫ ਇੱਕ ਇਨੀਸ਼ੀਏਟਿਵ ਲੈ ਕੇ ਇੱਕ ਐਸਾ ਪਲੇਟਫਾਰਮ ਜਿਹੜਾ ਆਇਆ ਸਾਡੇ ਸਾਰਿਆਂ ਦੇ ਕੋਲ ਔਰ ਜਿਹਨੂੰ ਸਾਰੇ ਪਾਸੇ ਐਕਸੈਪਟੈਂਸ ਆ ਰਹੀ ਹੈ, ਹੌਲੀ ਹੌਲੀ ਸਾਰੇ ਪਿਆਰ ਕਰ ਰਹੇ ਨੇ। ਜ਼ੂਮ ਐਪਲੀਕੇਸ਼ਨ ਤੇ ਮੁਹਿੰਮ APNA AMAR ANAND ਦੀ ਜ਼ੂਮ ਮਿਲਣੀ ਦੇ ਵਿੱਚ ਜਿੰਨੇ ਵੀ ਵੀਰ ਭੈਣ ਤੁਸੀਂ ਸਾਡੇ ਨਾਲ ਜੁੜੇ ਹੋ, ਸਾਰਿਆਂ ਨੂੰ ਜੀ ਆਇਆਂ ਨੂੰ, ਤੇ ਜਿਹੜੇ ਸਾਨੂੰ YouTube ਤੇ ਦੇਖਦੇ ਨੇ ਉਹਨਾਂ ਦਾ ਵੀ ਜੀ ਆਇਆਂ ਨੂੰ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube ਤੇ ਤੁਸੀਂ ਸਾਨੂੰ ਕਾਫੀ ਵਿਊਜ਼ ਵਧਾ ਰਹੇ ਹੋ, ਤੁਸੀਂ ਸਾਰੇ ਜਣੇ ਇੱਕ ਦੂਜੇ ਨਾਲ ਸ਼ੇਅਰ ਕਰਨਾ ਸ਼ੁਰੂ ਕੀਤਾ, ਉਹਨਾਂ ਦਾ thanks ਕਰਦੇ ਹਾਂ ਜੀ। ਇਹਨੂੰ ਹੋਰ ਵੱਧੋ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੀ ਗੁਰੂ ਸਾਹਿਬ ਦੀ ਗੱਲ ਹੈ, ਸੁਨੇਹਾ ਹੈ, ਉਹ ਘਰ ਘਰ ਦੇ ਵਿੱਚ ਪਹੁੰਚੇ। ਸੋ ਅੱਜ ਦਾ ਸ਼ਬਦ ਜਿਹੜਾ ਹੈਗਾ ਜੀ ਅੰਕ 556 ਤੋਂ 555 ਤੋਂ ਸਟਾਰਟ ਹੈ, ਥੋੜ੍ਹਾ ਜਿਹਾ ਅੰਕ ਹਿੱਸਾ ਇਹਦਾ ਉਹਦੇ ਤੇ ਹੈ। ਸ਼ਲੋਕ ਮਹੱਲਾ ਤੀਸਰਾ ਤੀਜਾ। ਹਉਮੈ ਵਿੱਚ ਜਗਤ ਮੂਆ ਮਰਦੋ ਮਰਦਾ ਜਾਏ, ਜਿਚਰ ਵਿੱਚ ਦਮ ਹੈ ਤਿਚਰ ਨ ਚੇਤਈ ਕੇ ਕਰੇਗੁ ਅੱਗੇ ਜਾਏ। ਗਿਆਨੀ ਹੋਏ ਸੋ ਚੇਤਨ ਹੋਏ, ਅਗਿਆਨੀ ਅੰਧ ਕਮਾਏ। ਨਾਨਕ ਏਥੇ ਕਮਾਵੈ ਸੋ ਮਿਲੈ ਅੱਗੇ ਪਾਏ ਜਾਏ। ਮਹੱਲਾ ਤੀਜਾ।
ਧੁਰ ਖਸਮੇ ਕਾ ਹੁਕਮ ਪਾਇਆ, ਵਿਣ ਸਤਿਗੁਰ ਚੇਤਿਆ ਨ ਜਾਏ। ਸਤਿਗੁਰ ਮਿਲੈ ਅੰਤਰ ਰਵ ਰਹਿਆ, ਸਦਾ ਰਹਿਆ ਲਿਵ ਲਾਏ। ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਜਨਮ ਮਰਨ ਕਾ ਭਉ ਗਿਆ, ਜੀਵਨ ਪਦਵੀ ਪਾਏ। ਨਾਨਕ ਇਹ ਮਰਤਬਾ ਤਿਸਨੋ ਦੇ, ਜਿਸਨੋ ਕਿਰਪਾ ਕਰੇ ਰਜਾਏ। ਪੌੜੀ। ਆਪੇ ਦਾਨਾ ਬੀਨਿਆ, ਆਪੇ ਪਰਧਾਨਾ, ਆਪੇ ਰੂਪ ਦਿਖਾਲਦਾ, ਆਪੇ ਲਾਏ ਧਿਆਨਾ। ਆਪੇ ਮੋਨੀ ਵਰਤਦਾ, ਆਪੇ ਕਥੈ ਗਿਆਨਾ। ਕੌੜਾ ਕਿਸੈ ਨ ਲੱਗਈ, ਸਭਨਾ ਹੀ ਭਾਨਾ। ਉਸਤਤ ਬਰਨ ਨ ਸਕੀਐ, ਸਦ ਸਦ ਕੁਰਬਾਨਾ। ਉਸਤਤ ਬਰਨ ਨ ਸਕੀਐ, ਸਦ ਸਦ ਕੁਰਬਾਨਾ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕਿੱਥੇ ਮਾੜੀ ਮੋਟੀ ਕੋਈ ਊਣਤਾਈ ਰਹਿ ਗਈ ਜੀ, ਪਲੀਜ਼ ਮੈਨੂੰ ਸੁਧਾਰ ਕਰਾ ਦੇਣਾ ਜੀ। ਆਤਮ ਜੀ, ਜਿਵੇਂ ਰਿਕਾਰਡਿੰਗ ਤੋਂ ਪਹਿਲਾਂ ਗੱਲ ਹੋਈ ਸੀ, ਤੁਸੀਂ ਇਹਦੇ ਸਾਂਝ ਪਾਓਗੇ ਸ਼ਬਦ ਦੀ ਤੇ ਫਿਰ ਆਪਾਂ ਅੱਗੇ ਖੁੱਲ੍ਹਿਆਂ ਵਿਚਾਰਾਂ ਦੇ ਵਿੱਚ ਆਪਾਂ ਚਲੇ ਜਾਵਾਂਗੇ। ਤੇ ਸਾਰਿਆਂ ਨੂੰ ਬੇਨਤੀ ਹੈ, ਸ਼ਬਦ ਦੇ ਵਿੱਚ ਧਿਆਨ ਲਗਾ ਕੇ ਜਿਹੜਾ ਵੀ ਤੁਸੀਂ ਕੋਈ ਕੁਐਸਚਨ ਜਾਂ ਡਾਊਟ ਕਲੀਅਰ ਕਰਾਉਣਾ ਹੈ, ਉਹ ਸ਼ਬਦ ਦੇ ਵਿੱਚ ਧਿਆਨ ਰੱਖ ਕੇ ਆਪਾਂ ਚੱਲਾਂਗੇ ਜੀ। ਵੀਰ ਜੀ, ਆਤਮ ਜੀ, ਤੁਸੀਂ ਆਓ।
ਜੀ। ਸਾਰੇ ਭੈਣਾਂ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਤੀਜਾ, ਤੀਜੀ ਪਾਤਸ਼ਾਹੀ ਦਾ ਸ਼ਬਦ ਹੈ, ਸ਼ਲੋਕ ਹੈ। ਗੁਰੂ ਸਾਹਿਬ ਦੱਸ ਰਹੇ ਨੇ, ਹਉਮੈ ਵਿੱਚ ਜਗਤ ਮੂਆ। ਐ ਸਮਝਾਗਾ ਮੈਨੂੰ ਸਮਝਾ ਰਹੇ ਨੇ ਕਿ ਸਾਰਾ ਜਗਤ ਜਿਹੜਾ, ਸਾਰਾ ਸੰਸਾਰ ਦੇ ਲੋਕ ਨੇ, ਇਹ ਸਾਰੇ ਹਉਮੈ ਵਿੱਚ ਨੇ। ਹਉਮੈ ਦਾ ਮਤਲਬ ਅਸੀਂ ਲੈਂਦੇ ਹਾਂ ਸੂਖਸ਼ਮ ਹਉਮੈ। ਅਹੰਕਾਰ ਤਾਂ ਦਿਖਦਾ ਪਰ ਹਉਮੈ ਦਿਖਦੀ ਨਹੀਂ। ਤੇ ਗੁਰੂ ਸਾਹਿਬ ਕਹਿੰਦੇ ਸਾਰੇ ਅੰਦਰੋਂ ਅੰਦਰ ਨਾ ਹਉਮੈ ਦੇ ਸ਼ਿਕਾਰ ਹੋਏ ਪਏ ਨੇ। ਹਉਮੈ ਵਿੱਚ ਜਗਤ ਮੂਆ, ਮਰਿਆ ਪਿਆ, ਮੁਰਦਾ ਮਰਿਆ ਪਿਆ, ਮਤਲਬ ਬਿਲਕੁਲ ਦੁੱਖਾਂ 'ਚ ਹੈ, ਕਲੇਸ਼ਾਂ 'ਚ ਜ਼ਿੰਦਗੀ ਜੀ ਰਿਹਾ, ਜ਼ਿੰਦਗੀ ਹੈ ਹੀ ਨਹੀਂ। ਮਰਦੋ ਮਰਦਾ ਜਾਏ, ਮਰ ਰਿਹਾ। ਹਉਮੈ ਦੇ ਕਾਰਨ ਇਹ ਸਾਰਾ ਜਗਤ ਮਰਿਆ ਪਿਆ ਹੈ, ਮਰਦਾ ਜਾ ਰਿਹਾ ਹੈ, ਉਹ ਦੁੱਖ ਭੋਗ ਰਿਹਾ ਹੈ, ਕਸ਼ਟ ਭੋਗ ਰਿਹਾ ਹੈ। ਜਿੱਚਰ ਵਿੱਚ ਦਮ ਹੈ, ਔਰ ਦੇਖੋ ਹਾਲਾਤ ਕੀ ਹੈ, ਕਹਿੰਦੇ ਜਦੋਂ ਤੱਕ ਇਹਦਾ ਦਮ ਹੈ ਨਾ, ਤਿੱਚਰ ਉਨੀ ਦੇਰ ਤੱਕ ਨਾ ਚੇਤੇ, ਚੇਤੇ ਨਹੀਂ, ਚੇਤਦਾ ਨਹੀਂ, ਜਾਗਦਾ ਨਹੀਂ। ਇੰਨੇ ਹੀ ਹਉਮੈ ਹੈ ਕਿ ਜਾਗ ਹੀ ਨਹੀਂ ਰਿਹਾ, ਸਤਿਗੁਰੂ ਦਾ ਉਪਦੇਸ਼ ਸੁਣਨ ਵਾਸਤੇ ਤਿਆਰ ਹੀ ਨਹੀਂ ਹੈ। ਜਿੱਚਰ ਵਿੱਚ ਦਮ ਹੈ, ਜਦੋਂ ਤੱਕ ਇਹਦੇ ਅੰਦਰ ਦਮ ਹੈ, ਤਿੱਚਰ ਉਨੀ ਦੇਰ ਤੱਕ ਨਾ ਚੇਤਈ, ਨਹੀਂ ਚੇਤਦਾ। ਤੇ ਗੁਰੂ ਸਾਹਿਬ ਕਹਿੰਦੇ ਨੇ ਕੀ ਕਰੇਗਾ ਅੱਗੇ ਜਾਏ, ਇਹ ਅੱਗੇ ਜਾ ਕੇ ਕੀ ਕਰੇਗਾ, ਇਹਦਾ ਕੀ ਬਣੇਗਾ ਹੁਣ?
ਫਿਰ ਗੁਰੂ ਸਾਹਿਬ ਹੁਣ ਦੇਖੋ, ਇਹ ਜਿਹੜਾ ਹਉਮੈ ਦੇ ਵਿੱਚ ਹੈ, ਉਹਨੂੰ ਗੁਰੂ ਸਾਹਿਬ ਨੇ ਪਹਿਲੇ ਉੱਤੇ ਗੱਲ ਕੀਤੀ ਹੈ। ਫਿਰ ਕਹਿੰਦੇ ਹਨ, ਗਿਆਨੀ ਹੋਏ ਸੋ ਚੇਤਨ ਹੋਏ। ਕਹਿੰਦੇ ਜਿਹੜਾ ਗਿਆਨੀ ਹੁੰਦਾ ਨਾ, ਸੂਝਵਾਨ ਹੁੰਦਾ ਹੈ, ਉਹ ਤੇ ਜਾਗਦਾ ਹੈ, ਹੋਸ਼ 'ਚ ਆਉਂਦਾ ਹੈ। ਉਹ ਕਿਉਂ ਮਰੇਗਾ? ਉਹ ਜਾਗਦਾ ਹੈ, ਹੋਸ਼ 'ਚ ਆਉਂਦਾ ਹੈ। ਹੋਏ ਅਗਿਆਨੀ ਅੰਧ ਕਮਾਏ। ਪਰ ਜਿਹੜਾ ਅਗਿਆਨੀ ਰਹਿ ਜਾਏ ਜੀਵਨ ਦੇ ਅੰਦਰ, ਸਤਿਗੁਰ ਦਾ ਗਿਆਨ ਨਹੀਂ ਲੈਂਦਾ, ਉਹ ਅੰਧ ਕਮਾਏ। ਅੰਧ ਕਮਾਏ ਦਾ ਮਤਲਬ ਝੂਠ ਨਾਲ ਹੀ ਜੁੜਿਆ ਰਹਿੰਦਾ, ਮਾਇਆ ਨਾਲ ਹੀ ਜੁੜਿਆ ਰਹਿੰਦਾ, ਅੰਨਾ ਹੀ ਰਹਿੰਦਾ, ਉਹਨੂੰ ਕੁਛ ਨਹੀਂ ਦਿਖਦਾ ਸੱਚ ਦਾ। ਜਿਸ ਚੀਜ਼ ਦੀ ਉਹਨੂੰ ਤਲਾਸ਼ ਹੈ, ਉਹ ਮਿਲਦਾ ਹੀ ਨਹੀਂ, ਕਰਦਾ ਕੁਛ ਹੋਰ ਹੈ। ਤੇ ਗੁਰੂ ਸਾਹਿਬ ਫਿਰ ਕਹਿੰਦੇ, ਨਾਨਕ ਇੱਥੇ ਕਮਾਵੈ। ਹੁਣ ਜਿਹੜਾ ਹੁਣ ਮੌਕਾ ਮਿਲਿਆ ਹੋਇਆ, ਸਮਾਂ ਮਿਲਿਆ ਹੋਇਆ ਇਹਨੂੰ, ਸਤਿਗੁਰੂ ਦਾ ਉਪਦੇਸ਼ ਹੈ ਕਿ ਆਪਣੀ ਜ਼ਿੰਦਗੀ ਨੂੰ ਬਣਾ ਲਵੇ, ਤਾਂ ਅੱਗੇ ਜਾ ਕੇ ਕੁਛ ਮਿਲੇ ਇਹਨੂੰ, ਸੋ ਮਿਲੇ, ਅੱਗੇ ਪਾਏ ਜਾਏ। ਅੱਗੇ ਜਾ ਕੇ ਜਿਸ ਆਨੰਦ ਦੀ ਤਲਾਸ਼ ਕਰ ਰਿਹਾ ਹੈ, ਜਿਸ ਆਨੰਦ ਦੀ ਵਾਸਤੇ ਕੋਸ਼ਿਸ਼ਾਂ ਕਰ ਇਹਨੂੰ ਚਾਹੀਦੀਆਂ ਨੇ, ਪਰ ਕਰ ਰਿਹਾ ਅੰਧ ਕਮਾਈਆਂ ਨਾਲ। ਗਿਆਨ ਗੁਰੂ ਦਾ ਉਪਦੇਸ਼ ਸੁਣ ਨਹੀਂ ਰਿਹਾ ਔਰ ਜਿੰਨੀ ਦੇਰ ਦਮ ਹੈ ਉਨੀ ਦੇਰ ਤੇ ਅੜ ਰਿਹਾ ਅੱਗੇ। ਤੇ ਗੁਰੂ ਸਾਹਿਬ ਇਹੀ ਕਹਿ ਰਹੇ ਨੇ, ਇਹ ਸਾਰਾ ਸੰਸਾਰ ਦੀ ਹਾਲਤ ਜਿਹੜੀ ਹੈ, ਕਾਰਨ ਹੈ ਉਹਦੇ ਅੰਦਰ ਸੂਖਸ਼ਮ ਹਉਮੈ ਫਸੀ ਹੋਈ ਹੈ, ਉਹ ਹਉਮੈ ਦਾ ਸ਼ਿਕਾਰ ਹੈ ਸੰਸਾਰ ਸਾਹਿਬ। ਇਹ ਉਹਨਾਂ ਨੇ ਸ਼ਲੋਕ 'ਚ ਸਾਨੂੰ ਸਮਝਾਇਆ, ਸੰਸਾਰ ਦੀ ਇੱਕ ਬਿਰਤੀ ਦਿਖਾਈ। ਫਿਰ ਸ਼ਬਦ 'ਚ ਸਾਨੂੰ ਕਹਿੰਦੇ ਨੇ, ਮਹਿਲਾ ਤੀਜਾ, ਧੁਰ ਖਸਮੈ ਕਾ ਹੁਕਮ ਪਿਆ, ਵਿਣ ਸਤਿਗੁਰ ਚੇਤਿਆ ਨਾ ਜਾਏ। ਹੁਣ ਦੇਖੋ ਕਲੀਅਰ ਕਰਤੀ, ਕਹਿੰਦਾ ਬਿਨਾਂ ਸਤਿਗੁਰ ਦੇ ਗਿਆਨ ਦੇ ਇਹ ਚੇਤ ਨਹੀਂ ਸਕਦਾ, ਕਿਉਂਕਿ ਹੁਕਮ ਕਿਹਦਾ ਪੈਂਦਾ ਹੈ? ਕਹਿੰਦਾ ਹੁਕਮ ਕੀ ਹੈ? ਖਸਮੇ ਦਾ। ਧੁਰ ਖਸਮੇ ਕਾ ਹੁਕਮ ਪਿਆ। ਜਦੋਂ ਖਸਮ ਦਾ ਹੁਕਮ ਹੁੰਦਾ ਹੈ, ਮਾਲਕ ਦਾ ਹੁਕਮ ਹੁੰਦਾ ਹੈ, ਉਹ ਫਿਰ ਕੀ ਕਰਦਾ ਹੈ? ਉਹਨੇ ਸਾਨੂੰ ਸਮਝਾਤਾ ਤੁਹਾਨੂੰ ਕਿ ਹੁਣ ਅਸੀਂ ਆਪਣੀ ਸਥਿਤੀ ਨੂੰ ਇੱਥੇ ਲਵਾਂਗੇ, ਦੂਜਿਆਂ ਦੇ ਬਾਰੇ ਨਹੀਂ, ਆਪਣੀ ਸਥਿਤੀ। ਸਾਨੂੰ ਤੇ ਹੁਕਮ ਪੈ ਗਿਆ, ਅਸੀਂ ਤੇ GURBANI ਨਾਲ ਜੁੜ ਗਏ, ਸਤਿਗੁਰੂ ਨਾਲ ਜੁੜ ਗਏ। ਤੇ ਇਸੇ ਗੱਲ ਨੂੰ ਸਮਝਿਆ, ਜੇ ਨਹੀਂ ਜੁੜੇ, ਜਿਹਨੂੰ ਉਹਨਾਂ ਨੂੰ ਸੁਣਦੇ ਨੇ, ਉਹਨਾਂ ਨੂੰ ਜੁੜਨਾ ਚਾਹੀਦਾ। ਕਹਿੰਦੇ ਬਿਨ ਸਤਿਗੁਰ ਚੇਤਿਆ ਨਾ ਜਾਏ। ਇਹ ਮੈਂ ਪੱਕੀ ਗੱਲ ਸਮਝ ਲਓ ਕਿ ਸੱਚੇ ਗਿਆਨ ਤੋਂ ਬਿਨਾਂ ਚੇਤਿਆ ਨਹੀਂ ਜਾ ਸਕਦਾ, ਸਮਝਿਆ ਨਹੀਂ ਜਾ ਸਕਦਾ ਕਿ ਜੀਵਨ ਕਿੱਦਾਂ ਗੁਜ਼ਾਰਨਾ ਹੈ ਤੇ ਆਨੰਦ ਦੀ ਪ੍ਰਾਪਤੀ ਕਿਸ ਤਰ੍ਹਾਂ ਹੋਏਗੀ। ਹੁਣ ਇਹਨੂੰ ਧੁਰ ਖਸਮੇ ਕਾ ਅਸੀਂ ਪਿੱਛੋਂ ਕਹਿ ਸਕੀਏ, ਠੀਕ ਹੈ, ਮੰਨ ਲੈਂਦੇ ਹਾਂ, ਪਰਮੇਸ਼ਵਰ ਦੀ ਕਿਰਪਾ ਹੋ ਗਈ, ਧੁਰ ਖਸਮੇ ਕਾ ਹੁਕਮ ਪਿਆ। ਹੁਕਮ ਪਿਆ ਦਾ ਮਤਲਬ ਹੈ ਇੱਥੇ ਧੁਰ ਖਸਮੇ ਦਾ, ਪਰਮੇਸ਼ਵਰ ਦਾ ਹੁਕਮ ਆਲਰੇਡੀ ਇਸ ਜੀਵਨ ਦੇ ਵਿੱਚ ਹੈ, ਸੰਸਾਰ 'ਚ ਹੈਗਾ। ਕੀ ਹੈਗਾ? ਕਿ ਬਿਨ ਸਤਿਗੁਰ ਚੇਤਿਆ ਨਾ ਜਾਏ। ਇਹ ਹੁਕਮ ਚੱਲ ਰਿਹਾ, ਸੱਚੇ ਗਿਆਨ ਤੋਂ ਬਿਨਾਂ ਚੇਤਿਆ ਨਹੀਂ ਜਾ ਸਕਦਾ। ਇਸ ਕਰਕੇ ਜਿਹੜੀ ਅਸੀਂ ਸੂਖਸ਼ਮ ਹਉਮੈ ਕਰਨਾ ਹੈ ਸਤਿਗੁਰ ਦੇ ਅੱਗੇ, ਉਹਨੂੰ ਛੱਡ ਦੇਣਾ ਚਾਹੀਦਾ। ਫਿਰ ਕਹਿੰਦੇ ਹਨ, ਸਤਿਗੁਰ ਮਿਲੀਐ ਅੰਤਰ ਰਵ ਰਿਆ। ਤੇ ਜੇ ਸਤਿਗੁਰ ਨੂੰ ਮਿਲ ਲਈਏ, ਸਤਿਗੁਰ ਦਾ ਪਾਓ, ਸੱਚੇ ਗੁਰੂ ਦਾ ਗਿਆਨ ਲੈ ਲਈਏ, GURBANI ਦਾ ਗਿਆਨ ਲੈ ਲਈਏ, ਫਿਰ ਕੀ ਹੁੰਦਾ ਹੈ? ਅੰਤਰ ਰਵ ਰਿਆ, ਹਮੇਸ਼ਾ ਅੰਦਰ ਰਵਿਆ ਰਹਿੰਦਾ ਸੱਚ ਨਾਲ। ਸਦਾ ਰਹਿਆ ਲਿਵ ਲਾਏ, ਫਿਰ ਉਸ ਸੱਚ ਦੇ ਗਿਆਨ ਨਾਲ ਹਮੇਸ਼ਾ ਲਿਵ ਲਾਈ ਰੱਖਦਾ, ਹਮੇਸ਼ਾ ਸੱਚ ਦੇ ਨਾਲ ਜੁੜਿਆ ਰਹਿੰਦਾ।
ਫਿਰ ਅੱਗੇ ਗੁਰੂ ਸਾਹਿਬ ਦੱਸਦੇ ਹਨ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਫਿਰ ਜੇ ਸਤਿਗੁਰ ਦਾ ਉਪਦੇਸ਼ ਲਿਆ, ਸਤਿਗੁਰ ਦਾ ਗਿਆਨ ਲਿਆ, ਉਹਦੇ ਨਾਲ ਹਮੇਸ਼ਾ ਲਵੇ ਰਹਿੰਦਾ ਹੈ। ਉਹ ਜਿੰਨੇ ਤਰ੍ਹਾਂ ਦਮ ਆਪਣੇ ਆਪ ਆਉਂਦੇ ਨੇ ਨਾ, ਉਸੇ ਤਰ੍ਹਾਂ ਸਾਰਾ ਜੀਵਨ ਇੱਕ ਇੱਕ ਪਲ ਉਸ ਸੱਚ ਦੇ ਨਾਲ ਜੁੜਿਆ ਰਹਿੰਦਾ ਹੈ, ਉਹਨੂੰ ਸੰਭਾਲ ਕੇ ਰੱਖਦਾ ਗੁਰੂ ਉਪਦੇਸ਼ਾਂ ਨੂੰ, ਗੁਰੂ ਉਪਦੇਸ਼ ਅਨੁਸਾਰ ਜੀਵਨ ਜੀਂਦਾ ਹੈ, ਉਹਨੂੰ ਹਮੇਸ਼ਾ ਯਾਦ SIMRAN ਰੱਖਦਾ ਹੈ। ਦਮ ਨਾ ਬਿਰਥਾ ਜਾਏ, ਉਹਦਾ ਕੋਈ ਦਮ ਬੇਕਾਰ ਨਹੀਂ ਜਾਂਦਾ ਜਦੋਂ ਉਹ ਮਨਮਤ ਵਾਲੇ ਪਾਸੇ ਜਾਵੇ। ਤੇ ਰਿਜ਼ਲਟ ਕੀ ਨਿਕਲਦਾ ਸਤਿਗੁਰੂ ਦੇ ਉਪਦੇਸ਼ ਨਾਲ? ਜਨਮ ਮਰਨ ਕਾ ਭਉ ਗਿਆ। ਜਿਹੜਾ ਜਨਮ ਮਰਨ ਦਾ ਡਰ ਸੀ ਨਾ, ਉਹਨੂੰ ਸਮਝ ਆ ਗਈ। ਜੀਵਨ ਪਦਵੀ ਪਏ, ਹੁਣ ਸਦ ਜੀਵਨ ਮਿਲਿਆ। ਇਹ ਜਨਮ ਮਰਨ ਦਾ ਡਰ ਹੀ ਅੰਦਰੋਂ ਖੜਾ, ਨਿਰਭੈ ਅਵਸਥਾ ਪ੍ਰਾਪਤ ਹੋ ਜਾਂਦੀ ਹੈ ਤੇ ਜੀਵਨ ਦੇ ਵਿੱਚ ਆਨੰਦ ਹੀ ਆਨੰਦ ਰਹਿੰਦਾ ਹੈ, ਕਿਸੇ ਕਿਸਮ ਦਾ ਕੋਈ ਭੈ ਨਹੀਂ, ਨਿਰਭੈ ਹੋ ਗਿਆ। ਨਾਨਕ ਇਹ ਮਰਤਬਾ ਤਿਸਨੋ ਦੇ। ਹੁਣ ਕਹਿੰਦੇ ਇਹ ਜਿਹੜਾ ਮਰਤਬਾ, ਮਤਲਬ ਆਹ ਜਿਹੜਾ ਕਨਸੈਪਟ ਹੈ, ਇਹ ਜਿਹੜੀ ਗੱਲ ਹੈ ਜਨਮ ਮਰਨ ਦਾ ਮਰਤਬਾ ਸੋਝੀ ਚ ਆਂਦਾ ਹੈ ਜਿਸ ਨੂੰ ਦੇ, ਜਿਹਨੂੰ ਸਤਿਗੁਰ ਦੇ ਦਿੰਦਾ ਹੈ। ਹੁਣ ਸਤਿਗੁਰ ਦੇ ਅਗਰ ਹਉਮੈ ਛੱਡ ਕੇ ਜਾਵੇਗਾ ਤੁਹਾਨੂੰ ਮਿਲ ਜਾਏਗਾ। ਜਿਸ ਨੂੰ ਕਿਰਪਾ ਕਰੇ ਰਜ਼ਾਏ, ਤੇ ਜਿਸ ਨੂੰ ਕਿਰਪਾ ਕਰਦਾ ਸਤਿਗੁਰ ਦਾ, ਸਤਿਗੁਰ ਦਾ ਉਪਦੇਸ਼ ਸੁਣ ਲੈਂਦਾ ਹੈ, ਮੰਨ ਲੈਂਦਾ ਹੈ, ਅੰਦਰ ਧਾਰਨ ਕਰ ਲੈਂਦਾ ਹੈ, ਉਹਦੇ ਨਾਲ ਰਜ਼ਾਮੰਦ ਹੋ ਜਾਂਦਾ ਹੈ, ਫਿਰ ਉਹਦਾ ਕੰਮ ਵੀ ਹੋ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਨੇ ਇਹ ਐਸਾ ਮਰਤਬਾ ਹੈ, ਐਸਾ ਕਨਸੈਪਟ ਹੈ ਗੁਰੂ ਦਾ ਮਤ, ਭਾਵ ਗੁਰੂ ਦਾ ਗਿਆਨ ਦਿੱਤਾ ਹੋਇਆ। ਹੁਣ ਪੌੜੀ 'ਚ ਗੁਰੂ ਸਾਹਿਬ ਕਹਿੰਦੇ ਨੇ ਆਪੇ ਦਾਣਾ ਬੀਨਿਆ ਆਪੇ ਪ੍ਰਧਾਨਾ। ਹੁਣ ਇੱਥੇ ਦੇਖੋ ਉਹਨੂੰ ਦਿਖਾ ਰਹੇ ਜਿਹੜਾ ਇੱਕੋ ਹੀ ਹੈ ਅੰਦਰ, ਬਾਹਰ ਭੀਤਰ ਇੱਕੋ ਹੀ ਹੈ, ਦੋ ਨਹੀਂ ਹੈਗੇ। ਕਹਿੰਦੇ ਅਸਲ ਇਹ ਸਭ ਕੁਝ ਚੱਲ ਕਿੱਥਾਂ ਰਿਹਾ? ਕਹਿੰਦਾ ਆਪੇ ਦਾਣਾ ਬੀਨਿਆ, ਜਿਸ ਨੇ ਆਪਣੇ ਆਪ ਸਤਿਗੁਰ ਦਾ ਉਪਦੇਸ਼ ਲੈ ਕੇ ਉਹ ਦਾਣਾ ਬੀਨਿਆ ਮਤਲਬ ਇਕੱਠਾ ਕਰ ਲਿਆ ਗਿਆਨ, ਗਿਆਨਵਾਨ ਹੋ ਗਿਆ, ਜਾਗ ਗਿਆ, ਦਾਨਾ ਹੋ ਗਿਆ, ਸਿਆਣਾ ਹੋ ਗਿਆ, ਕਿਉਂਕਿ ਉਹਨੇ ਬੀਨਿਆ, ਗੁਰੂ ਦੇ ਉਪਦੇਸ਼ਾਂ ਨੂੰ ਬੀਨਿਆ, ਪ੍ਰਾਪਤ ਕੀਤਾ। ਆਪੇ ਪ੍ਰਧਾਨਾ, ਉਹ ਆਪ ਹੀ ਪ੍ਰਧਾਨ ਬਣ ਜਾਂਦਾ ਆਪਣੇ ਆਪ 'ਚ ਹੀ। ਆਪੇ ਰੂਪ ਦਿਖਾਲਦਾ। ਉਹ ਜਿਹੜਾ ਜੀਵ ਹੈ ਜਿਹਨੇ ਗੁਰੂ ਸਤਿਗੁਰ ਦਾ ਉਪਦੇਸ਼ ਲੈ ਕੇ ਆਪਣੇ ਆਪ ਨੂੰ ਦਾਨਾ ਬਣਾ ਲਿਆ, ਸਿਆਣਾ ਬਣਾ ਲਿਆ, ਗਿਆਨਵਾਨ ਬਣਾ ਲਿਆ, ਕਹਿੰਦੇ ਉਹ ਆਪੇ ਰੂਪ ਦਿਖਾਲਦਾ, ਉਹ ਆਪੇ ਨਾਲ ਫਿਰ ਉਹਦਾ ਰੂਪ ਬਾਹਰ ਦਿਖਦਾ ਹੀ ਹੈ, ਦਿਖਾਲਦਾ। ਆਪੇ ਲਾਏ ਧਿਆਨਾ, ਆਪ ਹੀ ਧਿਆਨ ਲਾਈ ਰੱਖਦਾ। ਆਪੇ ਮੌਨੀ ਵਰਤਦਾ, ਆਪੇ ਕਥੇ ਗਿਆਨਾ, ਉਹ ਆਪ ਹੀ ਕਦੀ ਮੌਨੀ ਹੋ ਜਾਂਦਾ, ਕਦੀ ਆਪ ਹੀ ਗਿਆਨ ਦੇਣ ਲੱਗ ਪੈਂਦਾ। ਪਰ ਕੌੜਾ ਕਿਸੇ ਨਾ ਲੱਗੇ, ਸਭਨਾ ਹੀ ਭਾਣਾ। ਉਹਦੇ ਬੋਲ ਜਿਹੜੇ ਨੇ ਬੜੇ ਮਿੱਠੇ ਹੁੰਦੇ ਨੇ, ਕੌੜਾ ਕਦੀ ਨਹੀਂ ਬੋਲਦਾ, ਕਿਸੇ ਨੂੰ ਕੌੜਾ ਲੱਗਦਾ ਹੀ ਨਹੀਂ ਉਹਦਾ, ਕਿਉਂਕਿ ਕੌੜੇ ਬੋਲ ਬੋਲਦਾ ਹੀ ਨਹੀਂ। ਸਭਨਾ ਹੀ ਭਾਣਾ, ਸਾਰਿਆਂ ਨੂੰ ਉਹਦੇ ਉਪਦੇਸ਼ ਭਾਉਂਦੇ ਨੇ, ਚੰਗੇ ਲੱਗਦੇ ਨੇ। ਉਸਤਤ ਵਰਣ ਨਾ ਸਕੀਏ, ਕਹਿੰਦੇ ਐਸੇ ਗੁਰਮੁਖ ਦੀ ਉਸਤਤ ਅਸੀਂ ਵਰਣਨ ਨਹੀਂ ਕਰ ਸਕਦੇ। ਸਦ ਸਦ ਕੁਰਬਾਨਾ, ਹਮੇਸ਼ਾ ਉਸ ਤੇ ਕੁਰਬਾਨ ਜਾਈਦਾ। ਜੀ ਜੀ।
ਠੀਕ ਹੈ ਜੀ ਵੀਰ ਜੀ, ਬਹੁਤ ਬਹੁਤ thank you ਜੀ। ਮਨਜੀਤ ਕੌਰ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ,
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਮੈਂ ਦੋ ਮੇਰੇ ਸਵਾਲ ਸਮਝ ਲਓ।
ਜੀ।
ਆਪੇ ਰੂਪ ਦਿਖਾਲਦਾ ਦਾ ਕੀ ਮਤਲਬ ਹੋਇਆ, ਤੇ ਦੂਸਰਾ ਹਉਮੈ ਤੇ ਅਹੰਕਾਰ ਵਿੱਚ ਕੀ ਫਰਕ ਆ, ਉਹ ਵੀ ਪਲੀਜ਼ ਸਮਝਾ ਦਿਓ।
ਅਹੰਕਾਰ ਜਿਹੜਾ ਨਾ, ਉਹ ਕ੍ਰੋਧ ਦਾ ਰੂਪ ਬਣ ਕੇ ਦਿਖਦਾ ਸਾਨੂੰ। ਅਹੰਕਾਰ ਸਾਨੂੰ ਕਿਸੇ ਚੀਜ਼ ਦੀ ਪ੍ਰਾਪਤੀ ਦਾ ਹੁੰਦਾ ਹੈ, ਗੁਣਾਂ ਦਾ ਵੀ ਹੰਕਾਰ ਹੋ ਜਾਂਦਾ ਹੈ, ਗਿਆਨ ਦਾ ਵੀ ਹੰਕਾਰ ਹੁੰਦਾ, ਉਹ ਦਿਖਦਾ ਬਾਹਰ, ਉਹਦੇ ਬੋਲਾਂ 'ਚ ਦਿਖਦਾ, ਕੌੜਾਪਨ ਦਿਖੇਗਾ। ਹਉਮੈ ਜਿਹੜੀ ਨਾ ਸੂਖਸ਼ਮ ਹੈ ਅੰਦਰ, ਬਾਹਰੋਂ ਬਾਹਰੋਂ ਤੇ ਬੜਾ ਚੰਗਾ ਚੰਗਾ ਰਹਿੰਦਾ, ਪਰ ਅੰਦਰ ਉਹ ਕੌੜਾ ਹੀ ਹੁੰਦਾ। ਉਹਨੂੰ ਕਹਿੰਦੇ ਨੇ ਹਉਮੈ। ਹਉਮੈ ਨੂੰ ਸੂਖਸ਼ਮ ਸਮਝ ਲਓ, ਅਹੰਕਾਰ ਜਿਹੜਾ ਪ੍ਰਗਟ ਰੂਪ ਹੈ।
ਓਕੇ, ਜਿੱਦਾਂ ਅਸੀਂ ਕਹਿੰਦੇ ਹਾਂ ਵੀ ਇੱਕ ਤਾਂ ਸੋਚ ਹੁੰਦੀ ਆ ਤੇ ਫਿਰ ਉਹ ਅਸੀਂ ਐਕਸ਼ਨ ਵਿੱਚ ਤਬਦੀਲ ਕਰ ਲਈਏ ਤੇ ਸਾਡੇ ਕਰਮ ਬਣ ਜਾਂਦੇ ਨੇ। ਇਸ ਤਰ੍ਹਾਂ ਇਹ ਦੋਵਾਂ ਨੂੰ ਰਿਲੇਟ ਕਰ ਸਕਦੇ ਹਾਂ। ਆਪੇ ਰੂਪ ਦਿਖਾਲਦਾ ਦਾ ਕੀ ਮਤਲਬ ਹੋਇਆ, ਪਲੀਜ਼ ਦੱਸੋ।
ਹਾਂਜੀ ਹਾਂ, ਹੁਣ ਉੱਤੇ ਜਿਹੜਾ ਆਪੇ ਦੀ ਗੱਲ ਚੱਲੀ ਨਾ, ਇਹ ਉਹਦੀ ਗੱਲ ਚੱਲੀ ਜਿਸ ਨੂੰ ਕਿਰਪਾ ਕਰੇ, ਜਿਹਦੇ ਤੇ ਕਿਰਪਾ ਦੀ। ਇਹ ਗੁਰਮੁਖ ਦੀ ਵਿਆਖਿਆ ਕਰ ਰਹੇ ਨੇ, ਜਿਸ ਤਰ੍ਹਾਂ ਗੁਰਮੁਖ ਹੋ ਗਿਆ ਜਿਹੜਾ, ਕਹਿੰਦੇ ਆਪੇ ਦਾਨਾ, ਦਾਨਾ ਦਾ ਮਤਲਬ ਹੈ ਸਿਆਣਾ, ਬੀਨਿਆ, ਕਿਉਂਕਿ ਉਹਨੇ ਕੀ ਬਿਨਿਆ, ਸਤਿਗੁਰੂ ਦੇ ਉਪਦੇਸ਼ ਦੇ ਦੁਆਰਾ ਆਪ ਦਾਨਾ ਬਣ ਗਿਆ, ਆਪੇ ਪ੍ਰਧਾਨ ਬਣ ਗਿਆ। ਪ੍ਰਧਾਨ ਦਾ ਮਤਲਬ ਉਹ ਉਸ ਪਦਵੀ ਨੂੰ ਪ੍ਰਾਪਤ ਕਰ ਗਿਆ ਜਿਸ ਪਦਵੀ ਨੂੰ ਪ੍ਰਾਪਤ ਕਰਨਾ ਸੀ, ਨਿਰਭੈ ਪਦ ਪ੍ਰਾਪਤ ਹੋ ਗਿਆ। ਉਹ ਜਿਹੜਾ ਨਿਰਭੈ ਪਦ ਪ੍ਰਾਪਤ ਕਰ ਚੁੱਕਾ ਹੈ ਉਹਦੀ ਗੱਲ ਕਰ ਰਹੇ ਨੇ, ਗੁਰਮੁਖ ਦੀ ਗੱਲ ਕਰ ਰਹੇ ਨੇ। ਆਪੇ ਰੂਪ ਦਿਖਾਲਦਾ, ਉਹ ਆਪ ਹੀ ਰੂਪ ਦਿਖਾਉਂਦਾ ਆਪਣੇ, ਹੁਣ ਉਹਦੇ ਕੰਟਰੋਲ 'ਚ ਹੈ ਸਾਰਾ ਕੁਝ। ਆਪੇ ਲਾਏ ਧਿਆਨਾ, ਉਹ ਆਪ ਹੀ ਧਿਆਨ ਵੀ ਲਾ ਲੈਂਦਾ, ਕਿਤੇ ਰੂਪ ਦਿਖਾ ਵੀ ਦਿੰਦਾ, ਆਪੇ ਉਹ ਮੌਨੀ ਵੀ ਹੋ ਜਾਂਦਾ, ਆਪੇ ਉਹ ਗਿਆਨ ਵੀ ਦੇਣ ਲੱਗ ਪੈਂਦਾ। ਤੇ ਉਹਦੀ ਮਾਨਸਿਕ ਅਵਸਥਾ ਕਿਉਂਕਿ ਇੰਨੀ ਚੰਗੀ ਹੁੰਦੀ ਹੈ, ਕੌੜਾ ਕਿਸੇ ਨਾਲ ਲੱਗ ਗਈ, ਉਹਦੇ ਬੋਲ ਕਿਸੇ ਨੂੰ ਕੌੜੇ ਨਹੀਂ ਲੱਗਦੇ, ਫਿਰ ਸਭਨਾ ਹੀ ਭਾਨਾ, ਸਾਰਿਆਂ ਨੂੰ ਚੰਗਾ ਲੱਗਦਾ, ਸਾਰਿਆਂ ਨੂੰ ਉਹਦੇ ਬੋਲ ਭਾਉਂਦੇ ਨੇ। ਇਸ ਤਰੀਕੇ ਨਾਲ ਗੁਰੂ ਸਾਹਿਬ ਕਹਿੰਦੇ ਉਸਤਤ ਵਰਣ ਨਾ ਸਕੀਏ, ਮੈਂ ਉਹਦੀ ਕੀ ਉਸਤਤ ਕਰਾਂ, ਮੈਂ ਵਰਣਨ ਨਹੀਂ ਕਰ ਸਕਦਾ ਐਸੇ ਗੁਰਮੁਖ ਦੀ ਜਿਹੜਾ ਨਿਰਭੈ ਪਦ ਨੂੰ ਪ੍ਰਾਪਤ ਕਰ ਚੁੱਕਾ ਹੈ। ਸਦ ਸਦ ਕੁਰਬਾਨਾ, ਮੈਂ ਕੁਰਬਾਨ ਜਾਣਾ ਐਸੇ ਗੁਰਮੁਖ। ਜੀ ਭੈਣ ਜੀ।
ਤੇ ਇਹਦਾ ਮਤਲਬ ਰੂਪ ਦਿਖਾਲਦਾ, ਉਹਦਾ ਮਤਲਬ ਇਹ ਹੋ ਗਿਆ ਕਿ ਉਹ ਜਿਹੜਾ ਨਿਰਭਉ ਹੋ ਗਿਆ ਆ, ਉਹਦਾ ਰੂਪ ਸਾਨੂੰ ਦਿਖਦਾ ਆ, ਜਿਹੜੇ ਗੁਣਾਂ ਨੂੰ ਉਹਨੇ ਧਾਰ ਲਿਆ ਆ ਉਹ ਦਿਖਦਾ ਆ, ਇਹ ਮਤਲਬ ਹੋ ਗਿਆ ਨਾ?
ਜੀ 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 ਜੀ, ਬਿਲਕੁਲ, ਬਹੁਤ ਵਧੀਆ।
ਓਕੇ, thank you ਜੀ।
ਜੀ, thank you ਭੈਣ ਜੀ। ਜੀ, ਕਿਸੇ ਹੋਰ ਦਾ ਕੋਈ ਕੁਐਸਚਨ? ਜੀ, ਕਲੀਅਰ ਹੈ ਜੀ ਸਾਰਿਆਂ ਨੂੰ ਫਿਰ ਇਹਦਾ ਮਤਲਬ?
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਦੇਖੋ, ਅੱਜ ਦਾ ਜਿਹੜਾ ਸ਼ਬਦ ਹੈ, ਹਉਮੈ ਵਿੱਚ ਜਗਤ ਤੋਂ ਕਹਾਣੀ ਸ਼ੁਰੂ ਹੋਈ ਹੈ ਤੇ ਫਿਰ ਥੱਲੇ ਤੁਹਾਨੂੰ ਸਾਰਾ ਕਨਸੈਪਟ ਕਲੀਅਰ ਕਰਾਇਆ GURBANI ਨੇ ਵੀ ਜਿਹੜੀ ਸਾਡੀ ਹਉਮੈ ਹੈ ਉਹ ਕਿਵੇਂ ਅਸੀਂ ਉਹਦੇ ਵਿੱਚ ਮਰਦੇ ਹਾਂ, ਖਪਤ ਹੁੰਦੇ ਹਾਂ, ਖਿੱਚਦੇ ਹਾਂ ਤੇ ਅਸੀਂ ਦੇਹ ਦੇ ਸਿਧਾਵਾਂ ਧਾਵਾਂ ਦੇ ਵਿੱਚ ਧਿਆਂਦੇ ਫਿਰਦੇ ਹਾਂ। ਤੇ ਅਗਿਆਨੀ ਤੇ ਗਿਆਨੀ ਦਾ ਫਰਕ ਵੀ ਆ ਗਿਆ ਸਾਹਮਣੇ। ਤੇ ਇਹ ਬਹੁਤ ਖੂਬਸੂਰਤ ਬਾਣੀ ਹੈ ਜੀ, ਦਮ ਦਮ ਸਮਾਲਦਾ। ਇਹ ਪੰਕਤੀ ਅਸੀਂ ਕਿਸੇ ਰਾਗੀ ਸਿੰਘ ਦੀ ਜਦੋਂ ਵੀ ਇਹ ਸ਼ਬਦ ਪੜ੍ਹੀਏ ਤੇ ਉਹ ਇਹ ਵਾਲੀ ਪੰਕਤੀ ਨੂੰ ਉਹਨਾਂ ਨੇ ਚੁੱਕ ਕੇ ਮੂਲ ਮਲ ਬਣਾ ਕੇ ਪੰਕਤੀ ਬਣਾ ਕੇ ਗਾਇਆ ਹੈ ਤੇ ਅੱਗੇ ਪਿੱਛੇ ਦਾ ਸ਼ਬਦ ਜਿਹੜਾ ਹੈ ਸਾਡੇ ਤੱਕ ਨਹੀਂ ਯਾਦ ਰਿਹਾ ਸਾਨੂੰ। ਤੇ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ, ਇੱਕ ਕੌਨਫੀਡੈਂਸ ਦਿੰਦਾ ਹੈ ਸਾਨੂੰ ਸਾਰਿਆਂ ਨੂੰ। ਤੇ ਬਹੁਤ ਖੂਬਸੂਰਤੀ ਨਾਲ ਅੱਜ ਇਹਦੀ ਸਮਝ ਵੀ ਆਈ ਹੈ। ਭੈਣ ਜੀ ਨੇ ਵੀ ਬੜਾ ਵਧੀਆ ਕੁਐਸਚਨ ਕੀਤਾ। ਇਹ ਹਰ ਸਮਾਜਿਕ ਇਨਸਾਨ ਦੇ ਵਿੱਚ ਜ਼ਰੂਰੀ ਹੈ। ਜਿੰਨੇ ਸਵਾਲ ਕਰੀਏ ਅਸੀਂ, ਸਾਨੂੰ welcome ਹੁੰਦੇ ਨੇ ਤੇ ਇੱਥੇ ਅਸੀਂ ਨਿਵਾਰਨ ਕਰਦੇ ਹਾਂ ਇੱਕ ਦੂਜੇ ਦੀ ਸਲਾਹ ਮਸ਼ਵਰਾ ਲੈ ਕੇ, ਤਾਂ ਕਿ ਸਾਡੀ ਥਾਟਸ ਨੇ ਜਿਹੜੀਆਂ, ਮੈਨੂੰ ਲੱਗਦਾ ਹੈ ਆਪੇ ਦਾਨਾ ਬੀਨਾ ਆਪੇ ਪਰਧਾਨਾ ਦਾ ਅੱਜ ਇੱਕ ਨਵਾਂ ਕਨਸੈਪਟ ਸਾਡੇ ਸਾਰਿਆਂ ਦੇ ਸਾਹਮਣੇ ਆਇਆ। ਨਹੀਂ ਤੇ ਅਸੀਂ ਉਹਨੂੰ ਉਸ ਪਰਮੇਸ਼ਰ, ਉਸ ਅਕਾਲ ਪੁਰਖ ਦੇ ਨਾਲ ਜੋੜ ਕੇ ਦੇਖਦੇ ਸੀ, ਪਰ ਬਾਣੀ ਇੱਥੇ ਸਾਨੂੰ ਹੁਕਮ ਕਰ ਰਹੀ ਹੈ। ਐਸੇ ਸਤਿਗੁਰ ਇੱਥੇ ਐਸੇ ਗੁਰਸਿੱਖ ਦੀ ਗੱਲ ਚੱਲ ਰਹੀ ਹੈ, ਗੁਰਮੁਖ ਦੀ ਗੱਲ ਚੱਲ ਰਹੀ ਹੈ। ਉੱਥੇ ਇੱਕ ਬੜਾ ਵੱਡਾ ਇੱਕ ਲਾਈਨ ਆਫ ਡਾਇਰੈਕਸ਼ਨ ਸਾਨੂੰ ਮਿਲਦੀ ਹੈ GURBANI ਤੋਂ। ਤੇ ਇਸੇ ਕਰਕੇ ਅਸੀਂ ਧੰਨ ਕਹਿੰਦੇ ਹਾਂ ਵੀ GURBANI ਨੇ ਸਾਨੂੰ ਪੂਰਾ ਇੱਕ ਫਰੇਮਵਰਕ ਜਿਹਨੂੰ ਆਪਾਂ ਕਹਿੰਦੇ ਉਹ ਦਿੱਤਾ। ਸੋ ਸਾਰੇ ਵੀਰ ਭੈਣ ਜਿੰਨੇ ਵੀ ਸਾਡੇ ਨਾਲ ਜੁੜੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਤੇ ਇੱਕੋ ਬੇਨਤੀ ਫਿਰ ਦੁਬਾਰਾ ਉਹੀ ਵੀ ਤੁਸੀਂ ਜ਼ੂਮ ਦਾ ਲਿੰਕ ਤੇ YouTube ਦਾ ਲਿੰਕ ਸਾਡਾ ਜ਼ਰੂਰ ਸਾਰਿਆਂ ਨਾਲ ਸਾਂਝਾ ਕਰੋ। ਸਾਨੂੰ ਸਬਸਕ੍ਰਾਈਬਰ ਜਿਹੜੇ ਨੇ ਬੜੇ ਥੋੜੇ ਟਾਈਮ ਦੇ ਵਿੱਚ, ਸਾਨੂੰ 2 ਮਹੀਨਿਆਂ ਦੇ ਵਿੱਚ ਇੱਕ ਟਾਰਗੇਟ ਹੈਗਾ ਪੂਰਾ ਕਰਨਾ ਹੈ, ਉਹਦੇ ਵਿੱਚ ਤੁਸੀਂ ਸਾਡੇ ਸਾਰਿਆਂ ਦੀ ਹੈਲਪ ਦੀ ਜ਼ਰੂਰਤ ਹੈ। ਬੇਝਿਜਕ ਤੁਸੀਂ ਹੋ ਕੇ ਲਿੰਕ ਨੂੰ ਜ਼ਰੂਰ ਸ਼ੇਅਰ ਕਰੋ। ਅੱਗੇ ਅਗਲੇ ਦੀ ਮਰਜ਼ੀ ਹੈ, ਉਹ ਕਰਦਾ ਨਹੀਂ ਕਰਦਾ। ਵੈਸੇ ਤਾਂ ਸਾਡੇ ਕੋਲ ਇੱਕ ਸੰਗਤ ਨੇ, ਉਹਨਾਂ ਨੇ ਬੈਠ ਕੇ 25 ਮੈਂਬਰਸ ਦਾ ਬੈਠ ਕੇ ਲੋਕਾਂ ਦੇ ਮੋਬਾਈਲ ਲੈ ਕੇ, ਜਿਵੇਂ ਇੱਕ ਘਰ ਦੇ ਵਿੱਚ ਅੱਜ 4-4 ਮੋਬਾਈਲ ਨੇ, ਸਾਰਿਆਂ ਤੋਂ ਸਬਸਕ੍ਰਿਪਸ਼ਨਸ ਕਰਵਾਈ ਹੈ। ਇਹਦੇ ਵਿੱਚ ਤੁਹਾਡੀ ਕੋਈ ਕਾਸਟ ਨਹੀਂ ਲੱਗਦੀ, ਸਿਰਫ ਇੱਕ ਇਨੀਸ਼ੀਏਟਿਵ ਲੈ ਕੇ ਇੱਕ ਐਸਾ ਪਲੇਟਫਾਰਮ ਜਿਹੜਾ ਆਇਆ ਸਾਡੇ ਸਾਰਿਆਂ ਦੇ ਕੋਲ ਔਰ ਜਿਹਨੂੰ ਸਾਰੇ ਪਾਸੇ ਐਕਸੈਪਟੈਂਸ ਆ ਰਹੀ ਹੈ, ਹੌਲੀ ਹੌਲੀ ਸਾਰੇ ਪਿਆਰ ਕਰ ਰਹੇ ਨੇ। ਇਹਦਾ ਲਿੰਕ ਆਪਾਂ ਜ਼ਰੂਰ ਸਾਰਾ ਕੁਝ ਸ਼ੇਅਰ ਕਰੀਏ। ਹੋਰ ਬਹੁਤ ਕੁਝ ਸ਼ੇਅਰ ਕਰਦੇ ਹਾਂ। ਜਿਹੜੀ ਚੀਜ਼ ਇੱਕ ਪਲੇਟਫਾਰਮ ਹੈਗਾ ਐਸਾ ਜਿੱਥੇ ਹਰ ਕੋਈ ਆਪਣੇ ਦਿਲ ਦੀ ਗੱਲ ਕਰ ਸਕਦਾ ਹੈ, ਇੱਕ ਮਤ ਹੋਣ ਦੀ ਜਿਹੜੀ ਇੱਥੇ ਸਾਡੀ ਕੋਸ਼ਿਸ਼ ਹੈ, ਉਹਨੂੰ ਜ਼ਰੂਰ ਆਪਾਂ ਸ਼ੇਅਰ ਕਰਿਆ ਕਰੀਏ। ਸੋ ਸਾਰੇ ਵੀਰਾਂ ਭੈਣਾਂ ਦਾ ਇੱਕ ਵਾਰੀ ਫਿਰ ਜ਼ੂਮ ਤੇ ਜੁੜੇ, YouTube ਤੇ ਜੁੜੇ ਸਾਡੇ ਸਾਰਿਆਂ ਨੂੰ ਮੈਂ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਸੀ ਬਾਣੀ ਦਾ ਵੀ ਚਰਚਾ ਹੋਵੇ ਜਿਹੜੀ ਬਾਣੀ ਸਾਡੇ ਤੋਂ ਬਹੁਤ ਜ਼ਿਆਦਾ ਸਾਡੇ ਅੱਗੇ ਨਹੀਂ ਆਈ, ਨਾ ਹੁਕਮਨਾਮਿਆਂ 'ਚ, ਨਾ ਸਾਨੂੰ ਕੀਰਤਨੀ ਜਥੇ ਵੱਲੋਂ ਤੇ ਨਾ ਸਾਨੂੰ ਕਥਾਵਾਚਕਾਂ ਦੇ ਵੱਲੋਂ, ਲੀਡਰਾਂ ਦੇ ਵੱਲੋਂ ਐਸੀ ਬਾਣੀ ਆਈ। ਹਾਂ, ਇੱਕ ਇੱਕ ਪੰਕਤੀ ਅਸੀਂ ਵਿੱਚ ਵਿੱਚ ਜ਼ਰੂਰ ਦੇਖਦੇ ਹਾਂ ਵੀ ਸਾਨੂੰ ਉਹ ਸਾਡੇ ਜ਼ਿਹਨ ਦੇ ਵਿੱਚ ਹੈਗੀ ਹੈ, ਪਰ ਉਹਦੀ ਕਿਤੇ ਬਹੁਤ ਜ਼ਿਆਦਾ ਖੁੱਲ੍ਹੇ ਮੰਚ ਦੇ ਵਿੱਚ ਵਿਚਾਰ ਚਰਚਾ ਨਹੀਂ ਹੋਈ। ਸੋ ਇਸ ਤਰ੍ਹਾਂ ਅਸੀਂ ਇੱਕ ਪਲੇਟਫਾਰਮ ਤਿਆਰ ਕੀਤਾ ਹੈ, ਇੱਥੇ ਅਸੀਂ ਐਸੀ ਬਾਣੀ ਡਿਸਕਸ ਕਰਦੇ ਹਾਂ ਜਿਹੜੀ ਸਾਡੇ ਤੱਕ ਬਹੁਤ ਪ੍ਰਚਲਿਤ ਨਹੀਂ ਹੋਈ ਹੈ। ਕਿਤੇ ਨਾ ਕਿਤੇ ਸਾਡੀਆਂ ਵੀ ਕਮਜ਼ੋਰੀਆਂ ਰਹੀਆਂ ਹੋਣਗੀਆਂ, ਤੇ ਜਿਨ੍ਹਾਂ ਨੂੰ ਪਹੁੰਚੀ ਹੈ, ਜਿਹੜੇ ਪੜ੍ਹਦੇ ਨੇ, ਸੁਣਦੇ ਨੇ, ਆਪਣਾ ਜੀਵਨ ਯਾਪਨ ਕਰਦੇ ਨੇ, ਉਹ ਸਾਰੇ ਮੁਬਾਰਕ ਦੇ ਪਾਤਰ ਨੇ। ਅੱਜ ਦਾ ਜਿਹੜਾ ਸ਼ਬਦ ਸਕਰੀਨ ਤੇ ਲਗਾ ਰਿਹਾ ਜੀ, ਇਹਦੇ ਵਿੱਚ ਜਿਵੇਂ ਮੈਂ ਹਮੇਸ਼ਾ ਤੁਹਾਨੂੰ ਦੱਸ ਦਿੰਦਾ, ਇੱਥੇ ਅਸੀਂ ਕੁਛ ਆਪਣੇ ਪੜ੍ਹਨ ਦੇ ਸੌਖੇ ਵਾਸਤੇ, ਆਪਣੇ ਸੁਖਾਲ ਵਾਸਤੇ ਇੱਕ ਇੱਥੇ, ਕਿਉਂਕਿ ਲਹਿਜਾ ਇੱਕ ਬਹੁਤ ਜ਼ਰੂਰੀ ਗੱਲ ਹੈ ਜਿਹੜੀ ਕਿ GURBANI ਦੇ ਵਿੱਚ ਸਾਨੂੰ ਵਰਤਣੀ ਚਾਹੀਦੀ ਹੈ, ਜਿਹਦੇ ਨਾਲ ਸਾਨੂੰ ਬਾਣੀ ਦਾ ਜਿਹੜਾ ਸੁਨੇਹਾ ਹੈ ਉਹ ਕਾਫੀ ਹੱਦ ਤੱਕ ਕਲੀਅਰ ਹੋ ਜਾਂਦਾ ਆਪਣੇ ਆਪ, ਜੇ ਸਾਡੇ ਕੋਲ ਲਹਿਜਾ ਠੀਕ ਹੋਵੇ। ਤੇ ਅੱਜ ਦਾ ਸ਼ਬਦ ਜਿਹੜਾ ਹੈਗਾ ਜੀ, ਤੇ ਉਹਦੇ ਵਾਸਤੇ ਅਸੀਂ ਵਿੱਚ ਥੋੜ੍ਹੇ ਜਿਹੇ ਠਹਿਰਾਓ ਲਗਾਏ ਨੇ, ਤੇ ਇਹ ਅਸੀਂ ਸਾਰਿਆਂ ਨੇ ਰਿਕਾਰਡਿੰਗ ਤੋਂ ਪਹਿਲਾਂ ਰਲ ਮਿਲ ਕੇ ਲਗਾਏ ਨੇ ਜੀ। ਇਹਦੇ ਵਿੱਚ ਕਿਸੇ ਨੂੰ ਵੀ ਇਹ ਨਾ ਸ਼ੰਕਾ ਰਵੇ ਵੀ ਇਹ ਕੋਈ ਫਾਈਨਲ ਸਟੇਟਮੈਂਟ ਹੈ, ਇਹ ਤੁਸੀਂ ਆਪਣੇ ਵਿਵੇਕ ਦੇ ਨਾਲ ਵੀ ਚੈੱਕ ਕਰ ਸਕਦੇ ਹੋ ਤੇ ਉਹਨੂੰ ਵਰਤ ਸਕਦੇ ਹੋ। ਤੇ ਸਾਨੂੰ ਵੀ ਤੁਸੀਂ YouTube ਤੇ ਦੱਸੋ, ਜਾਂ ਹੋਰ ਵੀ ਜਿਹੜੇ ਵੀਰ ਭੈਣ ਸਾਡੇ ਨਾਲ ਹੁਣ ਜੁੜੇ ਨੇ ਤੇ ਉਹ ਵੀ ਠੀਕ ਕਰਾਉਣਾ ਚਾਹਣ ਵੀ ਇਹ ਠਹਿਰਾਓ ਇੱਥੇ ਹੈਗਾ ਤੇ ਇਸ ਤਰ੍ਹਾਂ ਹੈਗਾ, ਤੇ ਆਪਾਂ ਉਹਨੂੰ ਵੀ ਠੀਕ ਕਰ ਸਕਦੇ ਹਾਂ। ਸੋ ਤੇ ਸਾਨੂੰ YouTube ਤੇ ਜ਼ਰੂਰ ਤੁਸੀਂ ਕਮੈਂਟਸ ਰਾਹੀਂ ਦੱਸ ਦਿਆ ਕਰੋ, ਤੇ ਅੱਗੇ ਆਪਣੇ ਸੱਜਣਾ ਮਿੱਤਰਾਂ ਨਾਲ YouTube ਦਾ ਤੇ Facebook ਦਾ Zoom ਦਾ ਲਿੰਕ ਜ਼ਰੂਰ ਸ਼ੇਅਰ ਕਰਿਆ ਕਰੋ।